ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਲੱਗੇ ਜੀ ਅੱਜ ਦਾ ਬਲੌਗ ਸ਼ੂਟ ਕਰਨ। ਜਿੰਨੇ ਵੀ ਸਾਡੇ ਚੈਨਲ ਨਾਲ ਜੁੜੇ ਆ ਜੀ, ਬਾਹਰ ਦੇ, ਇੱਧਰ ਦੇ, ਸਾਰਿਆਂ ਦਾ ਦਿਲੋਂ ਧੰਨਵਾਦ ਜੀ। ਤੇ ਰੱਬ ਸਾਰਿਆਂ ਨੂੰ ਤਰੱਕੀਆਂ ਦੇਵੇ ਤੇ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਸਾਡਾ ਬਲੌਗ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਸਾਨੂੰ ਇੰਨੀ ਸਪੋਰਟ ਕਰਨ ਲਈ ਜੀ। ਤੇ ਅੱਜ ਦੇ ਬਲੌਗ 'ਚ ਤੁਹਾਨੂੰ ਦਊਂਗੇ ਜੀ ਅਸੀਂ ਬਤਾਊਆਂ ਦੀ ਸਬਜ਼ੀ। ਤੁਹਾਨੂੰ ਦੱਸਿਆ ਸੀਗਾ ਮੈਂ, ਡੈਡੀ ਲੈ ਕੇ ਆਏ ਸੀਗੇ ਇੱਕ ਨਵੇਂ ਤਰੀਕੇ ਦੇ ਬਤਾਊ, ਯਾਨੀ ਕਿ ਵਾਈਟ ਕਲਰ ਦੇ ਬਤਾਊ, ਤੇ ਮੈਂ ਉਹਨਾਂ ਦੀ ਸਬਜ਼ੀ ਬਣਾਈ ਸੀਗੀ ਤੇ ਤੁਹਾਨੂੰ ਉਹ ਮਿਲੂਗਾ ਬਲੌਗ 'ਚ ਦੇਖਣ ਨੂੰ। ਤੇ ਬਾਕੀ ਜੋ ਵੀ ਘਰ ਦਾ ਕੰਮਕਾਰ ਕੀਤਾ, ਸਾਰਾ ਤੁਹਾਨੂੰ ਉਹ ਬਲੌਗ 'ਚ ਦੇਖਣ ਨੂੰ ਮਿਲੂਗਾ ਜੀ। ਤੇ ਤੁਸੀਂ ਸਾਡੇ ਬਲੌਗ ਨਾਲ ਬਣੇ ਰਹੋ ਜੀ। ਤੇ ਹੁਣ ਮੈਂ ਘਰ ਦਾ ਸਾਰਾ ਕੰਮ ਨਿਬੇੜ ਲਿਆ ਜੀ, ਤੇ ਉਸ ਤੋਂ ਬਾਅਦ ਨਹਾ ਲਈ ਮੈਂ, ਨਹਾ ਕੇ ਫਰੈਸ਼ ਹੋ ਗਈ ਤੇ ਹੁਣ ਮੇਰਾ ਸਾਰਾ ਕੰਮ ਨਿਬੜ ਗਿਆ। ਤੇ ਹੁਣ ਮੈਂ ਬਣਾਉਂਗੀ ਜੀ ਚਾਹ ਤੇ ਇੱਕ ਕੱਪ ਆਪਣੇ ਵਾਸਤੇ। ਤੇ ਦੇਖਦੇ ਆ ਜੀ, ਡੈਡੀ ਨੂੰ ਫੋਨ ਕਰਕੇ ਪੁੱਛਦੇ ਆ ਜੀ, ਡੈਡੀ ਆ ਗਏ ਤੇ ਫਿਰ ਡੈਡੀ ਵਾਸਤੇ ਵੀ ਬਣਾਉਂਗੇ ਜੀ। ਤੇ ਚਲੋ ਜੀ, ਤੇ ਤੁਸੀਂ ਸਾਡੇ ਬਲੌਗਾਂ ਨੂੰ ਐਵੇਂ ਸਪੋਰਟ ਕਰਿਓ ਜੀ। ਤੇ ਜਿਹੜੇ ਸਾਡੇ ਚੈਨਲ ਪਰ ਨਵੇਂ ਆਉਂਦੇ ਆ ਜੀ, ਤੇ ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ, ਲਾਈਕ, ਸ਼ੇਅਰ, ਕਮੈਂਟ ਤੇ ਜ਼ਰੂਰ ਕਰਿਆ ਕਰੋ ਜੀ। ਤੇ ਚਲੋ ਜੀ, ਤੁਹਾਨੂੰ ਅੱਗੇ ਬਲੌਗ 'ਚ ਦਿਖਾਉਂਦੇ ਆ ਜੀ ਅਸੀਂ ਬਤਾਊਆਂ ਦੀ ਸਬਜ਼ੀ ਦੀ ਰੈਸਪੀ, ਤੇ ਤੁਸੀਂ ਸਾਡੇ ਬਲੌਗ ਨਾਲ ਬਣੇ ਰਹੋ ਜੀ। ਤੇ ਲੋ ਜੀ, ਅਸੀਂ ਸਬਜ਼ੀ ਕੱਟ ਲਈ ਸੀਗੀ। ਜਿਵੇਂ ਕਿ ਤੁਹਾਨੂੰ ਦੱਸਿਆ ਹੀ ਸੀਗਾ ਪਿਛਲੀ ਵੀਡੀਓ 'ਚ ਵੀ, ਡੈਡੀ ਲਿਆਏ ਸੀਗੇ ਬਤਾਊ, ਚਿੱਟੇ ਚਿੱਟੇ ਬਤਾਊ ਜੀ, ਮੈਂ ਪਹਿਲੀ ਵਾਰ ਦੇਖੇ ਤੇ ਅਸੀਂ ਅੱਜ ਪਹਿਲੀ ਵਾਰ ਬਣਾਉਣ ਲੱਗੇ ਇਹਨਾਂ ਨੂੰ। ਤੇ ਇੱਧਰ ਮੈਂ ਸਬਜ਼ੀ ਕੱਟ ਲਈ ਤੇ ਆਲੂ ਵੀ ਕੱਟ ਲਏ ਤੇ ਬਤਾਊ ਕੱਟ ਲਏ, ਤੇ ਉੱਧਰ ਸਾਡਾ ਮਸਾਲਾ ਵੀ ਤਿਆਰ ਹੈ। ਤੇ ਇੱਧਰ ਤੇਲ ਹੋ ਗਿਆ ਜੀ ਗਰਮ, ਤੇ ਅੱਜ ਬਣਾਉਂਗੇ ਅਸੀਂ ਬਤਾਊਆਂ ਦੀ ਸਬਜ਼ੀ। ਤੇ ਮਿਲਦੇ ਆ ਜੀ ਤੁਹਾਨੂੰ ਫੇਰ ਤੇਲ ਗਰਮ ਹੋਣ ਤੋਂ ਬਾਅਦ। ਚਲੋ ਜੀ, ਸਾਡਾ ਤੇਲ ਹੋ ਗਿਆ ਸੀਗਾ ਗਰਮ, ਤੇ ਹੁਣ ਪਾ ਤਾ ਇਹਦੇ ਵਿੱਚ ਜੀਰਾ ਤੇ ਗ੍ਰਾਈਂਡ ਕਰਿਆ ਹੋਇਆ ਮਸਾਲਾ, ਲਸਣ, ਪਿਆਜ਼, ਅਦਰਕ, ਮਿਰਚਾਂ ਵਗੈਰਾ। ਤੇ ਚਲੋ ਜੀ, ਜਦ ਮਸਾਲਾ ਤਿਆਰ ਹੋ ਜਾਊਗਾ ਤੇ ਮਿਲਦੇ ਹਾਂ ਜੀ ਤੁਹਾਨੂੰ ਫੇਰ ਮਸਾਲਾ ਤਿਆਰ ਹੋਣ ਤੋਂ ਬਾਅਦ। ਤੇ ਉਨੀ ਦੇਰ ਅਸੀਂ ਸਬਜ਼ੀ ਧੋ ਲਈ ਜੀ। ਤੇ ਲਓ ਜੀ, ਮਸਾਲਾ ਹੋ ਗਿਆ ਸੀਗਾ ਬਰਾਊਨ, ਤੇ ਹੁਣ ਅਸੀਂ ਪਾ ਤਾ ਇਹਦੇ 'ਚ ਨਮਕ, ਹਲਦੀ, ਤੇ ਹੁਣ ਫਿਰ ਇਹਨੂੰ ਚੰਗੀ ਤਰ੍ਹਾਂ ਭੁੰਨੂਗੇ ਜੀ।
ਤੇ ਲਓ ਜੀ, ਇੱਧਰ ਸਾਡਾ ਮਸਾਲਾ ਵੀ ਤਿਆਰ ਹੋ ਗਿਆ ਜੀ। ਤੇ ਇੱਧਰ ਸਬਜ਼ੀ ਨੂੰ ਅਸੀਂ ਤੜਕਾ ਮਾਰ ਕੇ ਰੱਖ ਲਿਆ ਜੀ। ਤੇ ਚਲੋ ਜੀ, ਅੱਜ ਅਸੀਂ ਬਤਾਊ ਬਣਾ ਕੇ ਦੇਖਦੇ ਹਾਂ ਵੀ ਕਿਵੇਂ ਦੇ ਬਣੂਗੇ ਜੀ ਅੱਜ। ਤੇ ਅਸੀਂ ਤਾਂ ਫਸਟ ਟਾਈਮ ਦੇਖੀ ਜੀ ਬਣਾਉਣ ਦਾ, ਤੇ ਪਹਿਲਾਂ ਕਦੇ ਬਣਾਏ ਨਹੀਂ ਜੀ। ਤੇ ਲਓ ਜੀ, ਇੱਧਰ ਸਾਡਾ ਮਸਾਲਾ ਵੀ ਤਿਆਰ ਹੋ ਗਿਆ ਜੀ। ਤੇ ਸਾਡੇ ਕੋਲ ਟਮਾਟਰ ਖਤਮ ਹੋ ਗਏ ਸੀਗੇ ਜੀ, ਤੇ ਟਮਾਟਰ ਹੈ ਤੇ ਜੀ, ਤੇ ਅੱਜ ਅਸੀਂ ਬਿਨਾਂ ਟਮਾਟਰ ਤੋਂ ਸਬਜ਼ੀ ਬਣਾਉਂਗੇ ਜੀ। ਤੇ ਅਸੀਂ ਅਦਰਕ, ਲਸਣ ਵਗੈਰਾ ਸਾਰਾ ਕੁਝ ਪਾਤਾ ਇਹਦੇ 'ਚ। ਤੇ ਲਓ ਜੀ, ਹੁਣ ਪਾਉਂਗੇ ਅਸੀਂ ਇਹਦੇ 'ਚ ਕਟਿੰਗ ਕਰੀ ਹੋਈ ਸਬਜ਼ੀ। ਤੇ ਇਹਦੇ 'ਚ ਐਨ ਚੰਗੀ ਤਰ੍ਹਾਂ ਮਸਾਲਾ ਮਿਕਸ ਕਰ ਦੇਣਾ ਜੀ। ਲਓ ਜੀ, ਸਾਡੀ ਸਬਜ਼ੀ ਨੂੰ ਲੱਗ ਗਿਆ ਸੀਗਾ ਜੀ ਤੜਕਾ, ਤੇ ਹੁਣ ਅਸੀਂ ਇਹਨੂੰ ਢੱਕ ਦੂਗੇ ਤੇ ਢੱਕਣ ਤੋਂ ਬਾਅਦ ਇਹਨੂੰ ਅੱਧਾ ਘੰਟਾ ਸੇਕ ਲਵਾਉਂਗੇ ਜੀ, ਤੇ ਅੱਧੇ ਘੰਟੇ 'ਚ ਸਾਡਾ ਸਬਜ਼ੀ ਨੇ ਬਣ ਕੇ ਤਿਆਰ ਹੋ ਜਾਣਾ ਜੀ। ਤੁਹਾਨੂੰ ਮਿਲਦੇ ਆ ਜੀ ਫੇਰ। ਜੀ, ਸਾਡੀ ਸਬਜ਼ੀ ਹੋ ਗਈ ਸੀਗੀ ਬਣ ਕੇ ਤਿਆਰ, ਤੇ ਦੇਖੋ ਜੀ ਕਿੰਨੀ ਵਧੀਆ ਕਲਰ ਆਇਆ ਸਬਜ਼ੀ ਨੂੰ, ਤੇ ਬਣੀ ਵੀ ਇੰਨੀ ਵਧੀਆ, ਖੁਸ਼ਬੂ ਵੀ ਬਹੁਤ ਵਧੀਆ ਆਉਂਦੀ ਹੈ ਜੀ। ਤੇ ਖੁਸ਼ਬੂ ਇੰਨੀ ਵਧੀਆ ਆਉਂਦੀ ਹੈ ਤੇ ਮੈਨੂੰ ਲੱਗਦਾ ਖਾਣੇ 'ਚ ਵੀ ਬਹੁਤ ਜ਼ਿਆਦਾ ਟੇਸਟੀ ਬਣੀ ਹੋਣੀ ਜੀ। ਤੇ ਇੱਧਰ ਸਿੰਮੋ ਦਾ, ਹਰਸਿਮਰਨ ਦਾ ਟਿਫਨ ਪੈਕ ਹੋ ਗਿਆ ਤੇ ਸਬਜ਼ੀ ਸੁਬਜ਼ੀ ਬਣਾ ਲਈ, ਰੋਟੀ ਵੀ ਬਣ ਕੇ ਤਿਆਰ ਹੋ ਗਈ, ਸਾਰਾ ਕੁਝ ਤਿਆਰ ਹੋ ਗਿਆ ਜੀ। ਤੇ ਚਲੋ ਜੀ, ਹੁਣ ਸਿੰਮੋ ਨੂੰ ਸਕੂਲ ਨੂੰ ਤਿਆਰ ਕਰ ਦਈਏ ਜੀ, ਤੇ ਮਿਲਦੇ ਆ ਜੀ ਤੁਹਾਨੂੰ ਫੇਰ।
ਫਿਰ ਅੱਜ ਆ ਜੂਗੇ।
ਹਾਂ।
ਤੇ ਲੋ ਜੀ, ਮਿਲੋ ਜੀ ਸਾਡੀ ਹਰਸਿਮਰਨ ਨੂੰ।
ਸਤਿ ਸ਼੍ਰੀ ਅਕਾਲ ਜੀ, ਅੱਜ ਸਾਡੇ ਸਕੂਲ ਦਾ ਬੱਸ ਆਣੇ ਵਾਲੀ ਆ ਅੱਜ।
ਬੱਸ ਆਣੇ ਵਾਲੀ ਆ?
ਹਾਂ।
ਠੀਕ ਹੈ, ਸਕੂਲ 'ਚ ਪੜ੍ਹ ਕੇ ਆਊਂਗਾ?
ਪੜ੍ਹ ਕੇ ਆਊਂਗਾ, ਮੇਰੀ ਮੈਡਮ ਕਹਿ ਰਹੀ ਹੈ।
ਅੱਛਾ, ਹੋਰ ਕਿਆ ਕਰਦਾ ਹੁੰਦਾ ਸਕੂਲ ਮਾ?
ਅੱਜ ਬੋਤਲ ਭਰਨੀ ਆ, ਅੱਜ ਕੰਮ ਕਰਨੇ ਆ।
ਕੰਮ ਕਰ ਲਿਆ?
ਹਾਂ, ਕੰਮ ਕਰਨੇ ਆ ਅੱਜ।
ਅੱਛਾ।
ਸਕੂਲ।
ਟਿਫਨ ਪਾਇਆ ਵਾ, ਟਿਫਨ ਖਾ ਲਈ ਆਪਣਾ। ਇੱਕ ਬਨਾਨਾ ਪਾਤਾ।
ਇੱਕ?
ਹਾਂ।
ਬੜਾ ਹੈ, ਛੋਟਾ ਇਹ ਹੋ, ਉਹ ਇਹ ਬਸ, ਇਹ ਛੋਟਾ ਹੀ ਹੈ ਉਹ ਛੋਟਾ।
ਹਾਂ, ਛੋਟਾ ਪਾਤਾ।
ਬੜਾ ਭਾਈ ਕਿਆ?
ਨਹੀਂ, ਬੜਾ ਬੜਾ ਬਣਾਇਆ ਕਰ। ਬੜਾ ਕਿੱਡਾ ਬੜਾ ਬਣਾ ਕੇ ਦਵਾਂ? ਹੈਂ?
ਓਏ, ਬੜਾ ਭਾਈ ਹੈ।
ਚੱਲ ਕੱਲ੍ਹ ਨੂੰ ਫਿਰ ਕੱਲ੍ਹ ਨੂੰ ਟੂ ਪਾ ਦਿਆ ਕਰ।
ਛੋਟੀ ਭਾਈ। ਹਾਂ।
ਟੂ ਪਾ ਦਿਆ ਕਰ ਕੱਲ੍ਹ ਤੇ।
ਨਹੀਂ।
ਹਾਂ।
ਪੋਤਾ ਭਾਵੇਂ ਕੱਲ੍ਹ, ਕੱਲ੍ਹ।
ਠੀਕ ਹੈ। ਤੇ ਲੋ ਜੀ, ਸਾਡੀ ਹਰਸਿਮਰਨ ਹੋ ਗਈ ਸੀਗੀ ਜੀ ਸਕੂਲ ਨੂੰ ਤਿਆਰ ਤੇ ਹੁਣ ਇਹਦੀ ਸਕੂਲ ਦੀ ਤਿਆਰੀ ਹੈ ਜੀ। ਹੁਣ ਜਾਊਗੀ ਸਕੂਲ ਨੂੰ। ਕਿਹਦੇ ਨਾਲ ਜਾਣਾ ਹੈ, ਦਾਦੂ ਨਾਲ?
ਨਹੀਂ, ਨਾ, ਪਾਪਾ ਨਾਲ।
ਪੁੱਤ, ਪਾਪਾ ਲੇਟ ਹੋ ਜਾਊਗਾ, ਪਾਪਾ ਨੇ ਤਾਂ ਤੇਰੇ ਤੇ ਪਹਿਲਾਂ ਜਾਣਾ ਹੈ।
ਨਹੀਂ।
ਹੈਂ?
ਨਹੀਂ।
ਫਿਰ ਪਾਪਾ ਦੀ ਵੀ ਬੱਸ ਲੰਘ ਜੂਗੀ।
ਨਹੀਂ, ਨਹੀਂ ਲੱਗ ਰਹੀ ਹੈ।
ਨਹੀਂ, ਪਾਪਾ ਨੂੰ ਐ ਕਹੋ, ਪਾਪਾ ਡਿਊਟੀ ਜਾਓ, ਕਿ ਮੈਂ ਲੇਟ ਹੋ ਜਾਊਂਗੀ, ਕਿ ਜਾਓ, ਐ ਕਹਿ ਦੋ, ਕਹਿ ਦੇ।
मैं को जाऊंगी।
ਹੈਂ?
मैं को जाऊंगी। मैं को जाऊंगी।
ਹਾਂ।
मैं को ਜਾਊਗੀ। ਹੈ, ਬੋਲ। ਮੇਰੇ ਕੋ ਨਹੀਂ ਜਾਊਗੀ। ਹੈਂ? ਮੇਰੇ ਕੋ ਜਾਊਗੀ।
ਆਹੋ, ਜਾਊਂਗੀ। ਤੇ ਲੋ ਜੀ, ਮਿਲੋ ਜੀ ਸੁਖਵਿੰਦਰ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਲੋ ਜੀ, ਆ ਵੀ ਹੋ ਗਏ ਜੀ ਤਿਆਰ ਡਿਊਟੀ ਨੂੰ ਜੀ।
ਹੋ ਗਏ ਤਿਆਰ ਤੁਸੀਂ?
ਤੇ ਠੰਡ ਬਹੁਤ ਹੈ, ਟੋਪੀਆਂ ਟੁੱਪੀਆਂ ਰੱਖੀਆਂ, ਕੋਟ ਕਾਟ ਕੱਸ ਲਏ ਜੀ ਇਹਨਾਂ ਨੇ। ਹਾਂਜੀ। ਤੇ ਚੱਲੇ ਜੀ ਡਿਊਟੀ ਨੂੰ।
ਬਹੁਤ ਠੰਡ ਬਹੁਤ ਹੈ ਜੀ, ਕੋਰਾ ਪੈ ਰਿਹਾ, ਧੁੰਦ ਬਹੁਤ ਹੈ। ਹਾਂਜੀ ਹਾਂ, ਬਹੁਤ ਠੰਡ ਪੈ ਰਹੀ ਹੈ। ਤੇ ਚਲੋ ਹੁਣ 8 ਵੱਜ ਕੇ 12 ਮਿੰਟ ਹੋ ਗਏ, ਬਸ 8:30 ਤੁਰੂਗੇ ਜੀ। ਹਾਂਜੀ ਹਾਂ, ਬਸ ਅੱਧਾ ਘੰਟਾ ਹੀ ਲੱਗਦਾ, ਅੱਧਾ ਘੰਟੇ ਹੀ ਪਹੁੰਚਦੇ ਜੀ। ਹਾਂਜੀ।
ਕਿਆ ਕਹਿੰਦੀ ਆ?
ਲਿਆਓ, ਬੋਤਲ ਕਹਿੰਦੀ ਹੈ ਪਾਣੀ ਦੀ।
ਅੱਛਾ।
ਲਿਆਓ ਜੀ, ਪਾ ਦਿੰਦੇ ਆ ਬੋਤਲ।
ਕਹਿੰਦੀ ਬੋਤਲ ਭਰ ਕੇ ਦਿਓ ਮੈਨੂੰ।
ਹਾਂਜੀ, ਇਹ ਬੜੀ ਮੈਡਮ ਹੈ ਸਾਡੀ ਜੀ।
ਕੱਦੂ ਬਹੁਤ ਖਰਾਬ ਹੈ। ਰੁਮਾਲ ਪਾਇਆ ਵਾ ਤੇਰੀ ਬੈਗ 'ਚ, ਹੱਥ ਵਿੱਚ, ਉਹਦੇ ਵਿੱਚ, ਜੇਬ 'ਚ ਰੁਮਾਲ ਹੈ। ਹੈਂਕੀ ਨਾਲ ਸਾਫ਼ ਕਰਿਆ ਕਰੋ ਜੀ, ਗੰਦੇ ਬੱਚੇ ਹੁੰਦੇ ਆ, ਐ ਨਹੀਂ ਕਰੀਦਾ ਹੁੰਦਾ।
ਚੋਜੀ ਕਰ ਰਹੀ ਆ।
ਆ ਦੇ ਜੇਬ 'ਚ ਤੇ ਪਾਕਟ 'ਚ ਰੁਮਾਲ ਹੈ ਤੇਰੇ, ਜੇਬ 'ਚ ਪਾਇਆ ਵਾ। ਹਾਂ, ਇਹਦੇ ਵਿੱਚ ਆ।
ਫਿਰ ਕਰਦੇ ਨਾ तो मैं मेरे ਕੋਲ ਪਾਣੀ ਵਾਲੀ।
ਫਿਰ ਬੈਗ 'ਚ ਪਾ ਲਿਆ ਕਰੋ ਜੇ ਨਹੀਂ ਪੈਂਦਾ ਜੇਬ 'ਚ। ਆ ਜਾ। ਤੇ ਦਾਦੂ ਨੂੰ ਪੁੱਛ ਕੇ, ਕਹਿੰਦਾ ਤੂੰ ਤਿਆਰ ਹੋ ਗਿਆ ਕਿ ਮੈਂ ਲੇਟ ਹੋ ਗਿਆ, ਕਿ ਸਕੂਲ ਨੂੰ ਜਾਣਾ ਹੈ? ਪੁੱਛ ਕੇ ਆ ਜਾ।
ਤੂੰ ਵੀ ਚੱਲ, ਤੂੰ ਵੀ ਚੱਲ।
ਲੋ ਜੀ, ਹਰਸਿਮਰਨ, ਤੇਰੀ ਬੋਤਲ ਹੈ ਪੁੱਤ, ਪਾਣੀ ਵਾਲੀ। ਹਾਂ, 8:15 ਹੋ ਗਈ।
ਤੇਰੀ ਪਾਣੀ ਕਿੱਥੇ ਗਈ?
ਓ ਪਾਪਾ।
ਹਾਂ ਪੁੱਤ।
ਤੇਰੀ ਪਾਣੀ।
ਮੇਰੀ ਬੋਤਲ ਵੀ ਵਿੱਚ ਹੈ ਬੈਗ ਤੇ।
ਦਿਖਾ।
ਦੇਖਣੀ?
ਦਿਖਾ।
ਆ ਦੇਖ। ਦੇਖ।
ਤੇ ਚਲੋ ਜੀ, ਬਾਹਰ ਤਾਂ ਬਹੁਤ ਬੁਰਾ ਹਾਲ ਹੈ, ਧੁੰਦ ਪਈ ਪਈ ਹੈ, ਕੁਛ ਨਹੀਂ ਦਿਖਦਾ।
ਨਹੀਂ ਪੜੀ ਵਾਲੀ।
ਘਰ ਨਹੀਂ, ਉਹ ਉੱਥੇ ਭਰੂੰਗਾ ਮੈਂ ਡਿਊਟੀ ਤੇ।
ਅੱਛਾ।
ਹਾਂ।
ਤੇ ਲੋ ਜੀ, ਤੁਹਾਨੂੰ ਚੈੱਕ ਕਰਵਾਉਂਗੇ ਜੀ ਬਾਹਰ ਦਾ ਵਿਊ। ਤੇ ਬਾਹਰ ਬਹੁਤ ਜ਼ਿਆਦਾ ਧੁੰਦ ਪਈ ਪਈ ਹੈ, ਕੋਰਾ ਪਿਆ ਵਿਹੜਾ, ਐਂ ਲੱਗਦਾ ਜਿਵੇਂ ਮੀਂਹ ਪਿਆ ਹੁੰਦਾ ਜੀ ਵਿਹੜੇ ਵਿੱਚ। ਤੇ ਤੁਹਾਨੂੰ ਚਲੋ ਜੀ ਬਾਹਰ ਦਾ ਵਿਊ ਚੈੱਕ ਕਰਵਾਉਂਦੇ ਆ ਜੀ।
ਦੇਖੋ ਜੀ, ਅੱਜ ਦਾ ਮੌਸਮ ਚਾਰੇ ਪਾਸੇ ਧੁੰਦ ਧੁੰਦ, ਕੋਰਾ ਕੋਰਾ ਹੋਇਆ ਪਿਆ ਜੀ। ਦੇਖੋ ਜੀ। ਆਹ ਦੇਖੋ ਜੀ, ਕੁਛ ਨਹੀਂ ਦਿਖਦਾ ਜੀ ਅੱਜ ਤਾਂ। ਦੇਖੋ ਜੀ। ਸਾਰੇ ਪਾਸੇ ਧੁੰਦ ਏ ਧੁੰਦ। ਇਹ ਤਾਂ ਕੱਲ੍ਹ ਦੀ ਪੈ ਰਹੀ। ਆਹ ਦੇਖੋ ਜੀ, ਵਿਹੜਾ ਵੀ ਗਿੱਲਾ ਹੋਇਆ ਪਿਆ ਜੀ। ਦੇਖੋ ਜੀ, ਬਾਕੀ ਤੁਹਾਨੂੰ ਉੱਪਰ ਚੜ੍ਹ ਕੇ ਦਿਖਾਉਂਦੇ ਜੀ ਕੋਠੇ ਤੇ। ਦੇਖੋ ਜੀ, ਧੁੰਦ ਏ ਧੁੰਦ ਜੀ, ਕੋਰਾ ਕੋਰਾ, ਕੋਰਾ ਤੇ ਕੋਰਾ, ਚਾਰੇ ਪਾਸੇ ਧੁੰਦ ਤੇ ਧੁੰਦ। ਉੱਧਰ ਦੇਖੋ ਜੀ। ਇਹ ਕੱਲ੍ਹ ਦੀ ਓ ਪੈ ਰਹੀ ਹੈ ਜੀ, ਇੱਕਣਾ ਹੀ। ਕੱਲ੍ਹ ਦਾ ਇੱਕਣਾ ਹੀ ਹੈ ਮੌਸਮ ਜੀ। ਤੁਹਾਨੂੰ ਪਤਾ ਹੀ ਸਵਾ ਤਿੰਨ ਚੱਲਦੇ ਆ ਜੀ, ਹੁਣ 3:15 ਆਣੇ ਆ, ਉਹਦੇ ਕਰਕੇ ਜੀ ਪੋਹ ਦਾ ਮਹੀਨਾ ਚੜ੍ਹ ਗਿਆ ਜੀ। ਦੇਖੋ ਜੀ, ਧੁੰਦ ਤੇ ਕੋਰਾ, ਠੰਡ ਅੱਜ ਬਹੁਤ ਹੈ ਜੀ, ਜ਼ਿਆਦਾ ਠੰਡ ਹੈ।
ਦੇਖੋ ਜੀ। ਚਲੋ ਹੁਣ ਚੱਲੀਏ ਅਸੀਂ ਨੀਚੇ ਜੀ।
ਰੂਮ ਦੀ ਸਫਾਈ ਹੋ ਗਈ ਹੈ ਜੀ ਤੇ ਇੱਧਰ ਝਾੜੂ ਝੂੜੂ ਲਗਾਤਾ ਸਾਰੇ ਜੀ। ਤੇ ਹਜੇ ਆਹ ਬਾਹਰ ਪਿਆ ਹੈ ਜੀ ਬਰਾਂਡੇ 'ਚ ਝਾੜੂ ਲਗਾਉਣ ਵਾਲੇ, ਹਜੇ ਲਗਾਉਣਾ ਹੈ ਜੀ ਇੱਧਰ ਬਰਾਂਡੇ 'ਚ। ਤੇ ਹਜੇ ਰੂਮਾਂ ਦੀ ਸਫਾਈ ਕਰੀ ਜੀ ਮੈਂ। ਤੇ ਦੇਖੋ ਜੀ, ਇੱਧਰ ਹਜੇ ਖਲਾਰਾ ਪਿਆ, ਇੱਧਰ ਹਜੇ ਝਾੜੂ ਲਗਾਉਂਗੀ ਮੈਂ। ਤੇ ਆਹ ਵਾਲੇ ਰੂਮ ਦੀ ਵੀ ਸਫਾਈ ਹੋ ਗਈ ਹੈ ਤੇ ਇੱਧਰ ਵੀ ਹੋ ਗਈ ਹੈ, ਆਹ ਰੂਮ ਦੀ ਸਫਾਈ ਵੀ ਹੋ ਗਈ ਹੈ। ਤੇ ਪਿੱਛੇ ਪੇਟੀ ਦੇ ਕੱਪੜੇ ਕੱਲ੍ਹ ਧੋਏ ਸੀਗੇ ਤੇ ਪਈ ਹੈ, ਹਜੇ ਤੈਅ ਲਗਾਉਣੇ ਜੀ ਉਹ। ਤੇ ਕੱਲ੍ਹ ਲਾਈਟ ਨਹੀਂ ਆਈ ਸੀਗੀ ਤੇ ਕੱਪੜੇ ਸੁੱਕ ਗਏ ਹੈ, ਤੈਅ ਲਗਾਉਣ ਨੂੰ ਰਹਿੰਦੇ ਹੈ। ਤੇ ਪਹਿਲਾਂ ਤਾਂ ਮੈਂ ਇੱਧਰ ਝਾੜੂ ਲਗਾਉਂਗੀ ਜੀ ਤੇ ਫਿਰ ਬਾਹਰ ਵਿਹੜੇ 'ਚ। ਤੇ ਪਹਿਲਾਂ ਤੁਸੀਂ ਬਾਹਰ ਦਾ ਵਿਊ ਚੈੱਕ ਕਰੋ ਜੀ। ਤੇ ਪੰਜਾਬ 'ਚ ਧੁੰਦਾਂ ਪੈਣੀਆਂ ਸ਼ੁਰੂ ਹੋ ਗਈਆਂ ਜੀ। ਤੇ ਦੇਖੋ ਜੀ, ਉਹ ਸਾਹਮਣੇ ਨੂੰ ਕਿੰਨੇ ਧੂੰਆਂ ਹੀ ਧੂੰਆਂ ਹੀ ਹੋਇਆ ਪਿਆ, ਧੁੰਦ ਹੀ ਧੁੰਦ ਪਈ ਪਈ ਹੈ ਜੀ। ਤੇ ਕੁਛ ਨਹੀਂ ਦਿਖਦਾ ਹੈਗਾ। ਸਵੇਰ ਦੇ ਟਾਈਮ ਤਾਂ ਬਹੁਤ ਜ਼ਿਆਦਾ ਠੰਡ ਹੋ ਜਾਂਦੀ ਜੀ। ਤੇ ਹਰਸਿਮਰਨ ਤੇ ਸੁੱਖ ਚਲੇ ਗਏ ਜੀ ਡਿਊਟੀ ਤੇ, ਹਰਸਿਮਰਨ ਚਲੇ ਗਈ ਸਕੂਲ। ਤੇ ਠੰਡ ਹੀ ਬਹੁਤ ਜ਼ਿਆਦਾ ਹੈ। ਤੇ ਮੈਂ ਹੁਣ ਉੱਠੀ ਤੇ ਮੈਂ ਝਾੜੂ ਝੂੜੂ ਲਗਾ ਲਿਆ ਜੀ। ਪਹਿਲਾਂ ਤਾਂ ਰੋਟੀ ਸਬਜ਼ੀ ਬਣਾ ਕੇ ਉਹਨਾਂ ਨੂੰ ਭੇਜਤਾ ਸੀਗਾ ਜੀ ਡਿਊਟੀ, ਤੇ ਹੁਣ ਮੈਂ ਕਿਹਾ ਮੈਂ ਝਾੜੂ ਲਗਾ ਲਵਾਂ ਜੀ। ਤੇ ਇੱਕ ਤਾਂ ਕੰਮ ਕਰਨੇ ਨੂੰ ਜੀਅ ਵੀ ਨਹੀਂ ਕਰਦਾ ਹੈਗਾ ਠੰਡ 'ਚ, ਠੰਡ ਹੀ ਬਹੁਤ ਜ਼ਿਆਦਾ ਹੈ ਜੀ। ਤੇ ਦੇਖੋ ਕਿੰਨੀ ਧੁੰਦ ਹੀ ਧੁੰਦ ਪਈ ਪਈ ਹੈ ਜੀ ਸਾਰੇ ਕਿਤੇ। ਤੇ ਚਲੋ ਜੀ, ਮੈਂ ਫਟਾਫਟ ਲਗਾ ਲਵਾਂ ਜੀ ਝਾੜੂ ਤੇ ਫਿਰ ਲਗਾਉਂਗੀ ਜੀ ਬਾਹਰ ਵਿਹੜੇ 'ਚ ਵੀ। ਤੇ ਫਿਰ ਮਿਲਦੇ ਜੀ ਤੁਹਾਨੂੰ ਝਾੜੂ ਝੂੜੂ ਲਗਾਉਣ ਤੋਂ ਬਾਅਦ। ਇਹ ਡੈਡੀ ਨੇ ਸਵੇਰੇ ਆਲੂ ਲਏ ਸੀਗੇ ਤੇ ਇਹਨਾਂ ਨੂੰ ਮੈਂ ਧੋ ਸਵਾਰ ਕੇ ਸੁਕਾ ਕੇ ਫਿਰ ਰੱਖੂੰਗੀ ਜੀ ਅੰਦਰ। ਮਿੱਟੀ ਬਹੁਤ ਜ਼ਿਆਦਾ, ਫਿਰ ਅੰਦਰ ਮਿੱਟੀ ਦਾ ਖਲਾਰਾ ਜਿਹਾ ਪੈ ਜਾਂਦਾ ਜੀ ਰਸੋਈ 'ਚ। ਤੇ ਚਲੋ ਜੀ, ਹੁਣ ਮੈਂ ਨਿਬੇੜ ਲਵਾਂ ਜੀ ਫਟਾਫਟ ਕੰਮ। ਤੇ ਠੰਡ ਤਾਂ ਬਹੁਤ ਜ਼ਿਆਦਾ, ਇੱਕ ਹਵਾ ਵੀ ਚੱਲਦੀ ਹੈ ਜੀ ਬਾਹਰ ਠੰਡੀ ਠੰਡੀ, ਹੱਥ ਪੈਰ ਸੁੰਨ ਹੋਈ ਜਾਂਦੇ ਆ ਜੀ। ਤੇ ਚਲੋ ਜੀ, ਕੰਮ ਤਾਂ ਕਰਨਾ ਹੀ ਪੈਣਾ ਜੀ। ਤੇ ਚਲੋ ਜੀ, ਹੁਣ ਅਸੀਂ ਫਟਾਫਟ ਕੰਮ ਨਿਬੇੜ ਲਈਏ ਜੀ ਤੇ ਮਿਲਦੇ ਆ ਜੀ ਤੁਹਾਨੂੰ ਫੇਰ। ਤੇ ਲਓ ਜੀ, ਮੇਰੇ ਸਾਰੇ ਕਿਤੇ ਝਾੜੂ ਲਗਾ ਲਿਆ ਸੀਗਾ ਜੀ, ਝਾੜੂ ਲੱਗ ਗਿਆ ਸਾਰੇ ਕਿਤੇ। ਤੇ ਇੱਧਰ ਬਾਹਰ ਵਿਹੜਾ ਵੀ ਸੁੰਬਰਤਾ ਜੀ। ਤੇ ਇੱਧਰ ਮੈਂ ਹੁਣ ਲੱਗੀ ਪੋਚੇ ਲਗਾਉਣ। ਤੇ ਜਿੰਨੀ ਦੇਰ ਟਾਪਾ ਭਰਦਾ ਹੈ ਤੇ ਉਨੀ ਦੇਰ ਆਪਾਂ ਪਾਉਂਗੇ ਜੀ ਮਸ਼ੀਨ 'ਚ ਪਾਣੀ, ਤੇ ਇੰਨੀ ਦੇਰ ਕੱਪੜੇ ਧੋ ਹੋ ਜੂਗੇ ਜੀ।
ਤੇ ਲਓ ਜੀ, ਜਿੰਨੀ ਦੇਰ ਮਸ਼ੀਨ 'ਚ ਪਾਣੀ ਪਾਉਣਾ ਹੁਣ ਪਾ ਤਾ। ਤੇ ਹੁਣ ਮਸ਼ੀਨ 'ਚ ਪਾਣੀ ਪਾ ਕੇ ਫਿਰ ਸਰਫ ਪਾ ਕੇ ਤੇ ਕੱਪੜਿਆਂ ਨੂੰ ਗੇੜਾ ਲਵਾ ਦਿੰਦੇ ਤੇ ਮੈਂ ਲਗਾ ਲਵਾਂ ਜੀ ਪੋਚੇ ਤੇ ਫਿਰ ਉਸ ਤੋਂ ਬਾਅਦ ਨਹਾਉਣਾ ਜੀ। ਤੇ ਉਨੀ ਦੇਰ ਸਾਡੇ ਕੱਪੜੇ ਧੋ ਹੋ ਜੂਗੇ ਜੀ। ਤੇ ਮਿਲਦੇ ਆ ਜੀ ਤੁਹਾਨੂੰ ਫਿਰ।